ਕੀ ਨਾਮ ਹੈ ਜੀ ਤੁਹਾਡਾ?
ਸਰ, ਮੇਰਾ ਨਾਮ ਰਿਤੇਸ਼ ਮਹਾਜਨ ਹੈ ਜੀ।
ਵੋਟ ਕਰਕੇ ਆਏ ਜੇ, ਕੀ ਕਹਿਣਾ ਚਾਹੋਗੇ, ਕਿੰਨਾ ਕੁ ਉਤਸ਼ਾਹ ਹੈ?
ਸਰ, ਵੋਟ ਪਾਉਣ ਦਾ ਬਹੁਤ ਜ਼ਿਆਦਾ ਉਤਸ਼ਾਹ ਸੀ। ਮੈਂ ਇਹ ਮੈਸੇਜ ਦੇਣਾ ਚਾਹੁੰਦਾ ਕਿ ਹਰ ਬੰਦੇ ਨੂੰ ਵੋਟ ਪਾਉਣੀ ਚਾਹੀਦੀ ਆ।
ਕੀ ਸੋਚ ਕੇ ਵੋਟ ਕੀਤੀ?
ਵੋਟ ਸੋਚ ਕੇ ਕੀਤੀ ਹੈ ਕਿ ਇਲਾਕੇ ਦੇ ਵਿੱਚ ਵਿਕਾਸ ਹੋਵੇ, ਸਾਡਾ ਜਿਹੜਾ ਵੀ ਕੌਂਸਲਰ ਬਣੇ ਵਾਰਡ ਨੰਬਰ 52 ਦੁੱਖ ਸੁੱਖ ਦਾ ਭਾਈਵਾਲ ਹੋਵੇ, ਰਾਤ ਨੂੰ ਵੀ ਆਵਾਜ਼ ਮਾਰੀਏ ਤੇ ਸਾਡੀ ਅੱਧੀ ਆਵਾਜ਼ ਤੇ ਉਹ ਸਾਡੇ ਨਾਲ ਤੁਰੇ।
ਹਾਂਜੀ ਸਹੋਤਾ ਸਾਹਿਬ, ਕੀ ਕਹਿਣਾ ਚਾਹੋਗੇ, ਸਵੇਰ ਦਾ ਸਮਾਂ ਹੈ, ਲੋਕਾਂ 'ਚ ਕਿਸ ਤਰੀਕੇ ਦਾ ਉਤਸ਼ਾਹ ਹੈ VOTING ਨੂੰ ਲੈ ਕੇ?
ਪਹਿਲਾਂ ਤਾਂ ਮੈਂ ਫਤਿਹ ਦੀ ਸਾਂਝ ਲਵਾਂਗਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਸੰਵਿਧਾਨ ਔਰ ਜੈ ਵਾਲਮੀਕੀ ਸਾਰਿਆਂ ਨੂੰ ਜੀ। ਔਰ ਸਾਡੀ ਸਾਰੀ ਸਮੁੱਚੀ ਟੀਮ ਨੂੰ, ਸਾਡੀ ਆਮ ਆਦਮੀ ਪਾਰਟੀ ਦੀ, ਸਾਡੇ ਹਾਈ ਕਮਾਨ, ਸਾਡੇ CM Bhagwant Mann ਸਾਹਿਬ ਨੂੰ ਬਹੁਤ ਬਹੁਤ ਵਧਾਈ ਦੇ ਪਾਤਰ ਨੇ। ਔਰ ਅਸੀਂ ਖਾਸ ਕਰਕੇ ਸਾਡੇ MLA, ਹਲਕੇ ਦੇ MLA doctor Ajay Gupta ਜੀ ਔਰ ਮੰਤਰੀ ਧਾਰੀਵਾਲ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਇੰਨਾ ਜੋਸ਼ ਦੇਖੋ ਤੁਸੀਂ ਸਾਡੀ ਟੀਮ ਦੇ ਵਿੱਚ ਭਰਿਆ ਕਿ ਅੱਜ ਹਰ ਇੱਕ ਜਗ੍ਹਾ ਤੁਸੀਂ ਦੇਖਿਆ ਕਿ 4 ਵਜੇ ਦੇ ਜਿਹੜੇ ਲੜਕੇ ਨੇ ਉਹ ਉੱਠੇ ਨੇ। ਔਰ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਵੀ, ਮੈਂ ਤੁਹਾਨੂੰ ਕਹਾਂਗਾ ਕਿ ਇੱਕ ਵਾਰੀ ਜ਼ਰੂਰ ਦਿਖਾਣ ਕਿ ਸਾਡੇ ਜਿਹੜੇ ਵਰਕਰ ਨੇ ਜਾਂ ਜਿਹੜੇ ਸਪੋਰਟਰ ਨੇ, ਬਿਲਕੁਲ ਆਪਣੀ ਆਪਣੀ ਡਿਊਟੀ ਨਿਭਾ ਰਹੇ ਨੇ।
ਵੋਟਰਾਂ 'ਚ ਕਿਸ ਤਰੀਕੇ ਦਾ ਉਤਸ਼ਾਹ ਹੈ?
ਬਿਲਕੁਲ ਜੀ, ਬਿਲਕੁਲ। ਜਿਸ ਤਰ੍ਹਾਂ 7 ਵਜੇ ਦਾ ਸਮਾਂ ਹੋ ਚੁੱਕਾ ਵਾ, 7:15, 7:30 ਦਾ ਹੋ ਚੁੱਕਾ ਵਾ ਤੇ ਲੋਕ ਨਿਕਲਣਾ ਘਰਾਂ ਤੋਂ ਚਾਲੂ ਹੋ ਗਏ ਨੇ। ਲੋਕਾਂ ਨੂੰ ਵੀ ਅਸੀਂ ਅਪੀਲ ਕਰਦੇ ਹਾਂ ਕਿ ਪਹਿਲ ਦੀ ਆਧਾਰ ਤੇ ਜਿਹੜਾ ਸਮਾਂ ਵਾ ਉਹ 4 ਵਜੇ ਤੱਕ ਦਾ ਹੈਗਾ ਵਾ। ਆਪਣੀ ਹਰ ਕਿਸੇ ਨੂੰ ਜਿਹੜਾ ਵੋਟ ਦਾ ਅਧਿਕਾਰ ਆ ਉਹ ਕਰਨਾ ਚਾਹੀਦਾ ਔਰ ਵੋਟ ਪਾਣੀ ਚਾਹੀਦੀ ਹੈ, ਤਾਂ ਹੀ ਜੋ ਤੁਹਾਡੇ ਇਲਾਕੇ 'ਚ ਅੱਛੇ ਜਿਹੜੇ MC ਬਣ ਸਕਣ। ਸਰਕਾਰਾਂ, ਚਲੋ ਸਰਕਾਰ ਸਾਡੀ ਇਸ ਟਾਈਮ ਹੈਗੀ ਆ, ਅਸੀਂ ਇਹੀ ਅਪੀਲ ਕਰਦੇ ਹਾਂ ਕਿ ਜੇਕਰ ਸਾਡੀ ਉੱਪਰ ਸਰਕਾਰ ਆ ਤੇ MC ਵੀ ਸਾਡੇ ਹੋਣੇ ਚਾਹੀਦੇ ਆ, ਤਾਂ ਹੀ ਜਿਹੜੇ ਲੋਕਾਂ ਦੇ ਕੰਮ ਆ ਉਹ ਪਹਿਲ ਦੀ ਆਧਾਰ ਤੇ ਕੀਤੇ ਜਾਣ।
ਕਿੰਨੇ ਨੰਬਰ ਵਾਰਡ ਤੋਂ ਕੌਣ ਸੀਟ ਲੜ ਰਿਹਾ ਜੀ ਤੁਹਾਡੇ ਤੇ, ਕਿਹੜੀ ਪਾਰਟੀ?
ਅਸੀਂ ਆਮ ਆਦਮੀ ਪਾਰਟੀ ਤੋਂ, ਮੇਰੀ ਵਾਈਫ ਮੁਸਕਾਨ ਸਹੋਤਾ ਜਿਹੜੀ ਹੈਗੀ ਆ, ਉਹ ਆਮ ਆਦਮੀ ਪਾਰਟੀ ਨੇ ਟਿਕਟ ਦੇ ਕੇ ਨਿਵਾਜਿਆ ਔਰ ਵਾਰਡ ਨੰਬਰ 51 ਤੋਂ ਅਸੀਂ ਟਿਕਟ ਲੜ ਰਹੇ ਹਾਂ ਅੰਮ੍ਰਿਤਸਰ ਤੋਂ।
ਠੀਕ ਹੈ ਜੀ। ਵਿਕਾਸ ਜੀ, ਕੀ ਕਹਿਣਾ ਚਾਹੋਗੇ, VOTING ਸ਼ੁਰੂ ਹੋ ਚੁੱਕੀ ਹੈ, ਕਿੰਨੇ ਨੰਬਰ ਬੂਥ ਤੇ ਮੌਜੂਦ ਹੈ ਤੇ ਕੀ ਹਾਲਾਤ ਹੈ?
ਮੈਂ ਇਸ ਵੇਲੇ ਵਾਰਡ ਨੰਬਰ 52 ਦੇ ਬੂਥ ਨੰਬਰ 3 ਤੇ ਬੂਥ ਨੰਬਰ 4 'ਤੇ ਵੈਸੇ ਆਇਆ ਚੱਕਰ ਮਾਰਨ, ਮੈਂ ਐਜ਼ ਅ ਕੈਂਡੀਡੇਟ ਮੈਂ ਆਇਆ ਔਰ ਮੈਂ ਮੀਡੀਆ ਰਾਹੀਂ ਲੋਕਾਂ ਨੂੰ ਅਪੀਲ ਕਰਦਾ ਕਿ ਦੇਖੋ, ਲੋਕਾਂ ਦਾ ਰਾਈਟ ਬਣਦਾ ਹੈ ਵੋਟ ਕਰਨਾ। ਅੱਜ ਵੋਟ ਜ਼ਰੂਰ ਕਰੋ ਔਰ ਸੋਚ ਸਮਝ ਕੇ ਵੋਟ ਕਰੋ। ਜਿਹੜਾ ਸਹੀ ਕੈਂਡੀਡੇਟ ਉਹਨਾਂ ਨੂੰ ਲੱਗਦਾ, ਜਿਹੜਾ ਲੋਕਾਂ ਦੀ ਸੇਵਾ ਕਰਦਾ ਹੈ, ਲੋਕਾਂ ਦੀ ਜਿਹੜੀ ਪਾਰਟੀ ਲੋਕਾਂ ਦੀ ਦੁੱਖ ਸੁੱਖ ਦੀ ਭਾਈਵਾਲ ਬਣਦੀ ਹੈ, ਉਹਨਾਂ ਨੂੰ ਵੋਟ ਪਾਓ। ਸੋ ਫਿਰ ਇੱਕ ਵਾਰ ਬੇਨਤੀ ਕਰਦਾ ਹਾਂ ਕਿ ਇਹ ਇੱਕ ਇੱਕ ਵੋਟ ਬਹੁਤ ਕੀਮਤੀ ਵੋਟ ਹੁੰਦੀ ਹੈ ਲੋਕਾਂ ਦੀ, ਵੋਟ ਜ਼ਰੂਰ ਪਾਉਣ ਆਉਣ, ਮੈਂ ਇਹ ਰਿਕੁਐਸਟ ਕਰਾਂਗਾ ਔਰ ਬੜੇ ਸੋਚ ਸਮਝ ਕੇ, ਕਿਉਂਕਿ ਇਹਨਾਂ ਦੀ ਇਸ ਵੋਟ ਦੇ ਨਾਲ ਲੋਕਲ ਬਾਡੀ ਦੀ ਸਾਡੀ ਜਿਹੜੀ ਅੰਮ੍ਰਿਤਸਰ ਸ਼ਹਿਰ ਦੀ ਸਰਕਾਰ ਬਣਨ ਜਾ ਰਹੀ ਹੈ, ਜਿਹਦੇ ਨਾਲ ਲੋਕਾਂ ਦੀ ਜਿਹੜੀ ਬੇਸਿਕ ਰਿਕੁਆਇਰਮੈਂਟ ਹੈ, ਡੇਲੀ ਰਿਕੁਆਇਰਮੈਂਟ ਹੈ, ਚਾਹੇ ਉਹ ਗਲੀਆਂ ਹੈ, ਨਾਲੀਆਂ ਹੈ, ਪੀਣ ਵਾਲਾ ਪਾਣੀ ਹੈ, ਸੀਵਰੇਜ ਹੈ, ਸਟਰੀਟ ਲਾਈਟਾਂ ਹੈ, ਜੋ ਕਾਰਪੋਰੇਸ਼ਨ ਦੀ ਡਿਊਟੀ ਹੈ ਉਹ ਕੌਂਸਲਰਸ ਦੀ ਡਿਊਟੀ ਹੈ, ਕਾਰਪੋਰੇਸ਼ਨ ਦੀ ਡਿਊਟੀ ਹੈ। ਇਸ ਕਰਕੇ ਮੈਂ ਲੋਕਾਂ ਨੂੰ ਬੇਨਤੀ ਕਰਾਂਗਾ, ਵੋਟ ਵੀ ਪਾਓ ਔਰ ਬੜੇ ਸੋਚ ਸਮਝ ਕੇ ਵੋਟ ਪਾਓ। ਧੰਨਵਾਦ ਜੀ।
ਸਵੇਰ ਤੋਂ ਹੀ ਲੋਕਾਂ 'ਚ ਉਤਸ਼ਾਹ ਦੇਖਣ ਨੂੰ ਮਿਲ ਰਿਹਾ, ਸਵੇਰ ਦਾ ਸਮਾਂ ਹੈ।
ਸੋ ਲੋਕੀ, ਮੈਂ ਹੁਣ ਕਹਾਂਗਾ ਕਿ ਲੋਕੀ ਪਿਛਲੇ 3 ਸਾਲ ਤੋਂ ਆਮ ਆਦਮੀ ਪਾਰਟੀ ਮੌਜੂਦਾ ਸਰਕਾਰ ਤੋਂ ਬੁਰੀ ਤਰ੍ਹਾਂ ਤੰਗ ਨੇ। ਇਸ ਕਰਕੇ ਲੋਕਾਂ 'ਚ ਗੁੱਸਾ ਵੀ ਹੈ, ਉਹ ਗੁੱਸਾ ਅੱਜ ਕੱਢਣ ਲਈ ਲੋਕ ਤਿਆਰ ਨੇ ਔਰ ਕਾਂਗਰਸ ਦਾ ਅੱਜ ਹਾਊਸ ਬਣਨ ਜਾ ਰਿਹਾ। ਅਸੀਂ ਵਿਦਇਨ 2 ਦਿਨ ਦੇ ਅੰਦਰ ਅੰਦਰ ਜਿਹੜਾ ਅੱਜ ਰਿਜ਼ਲਟ ਆਏਗਾ, 2 ਜਾਂ 3 ਦਿਨ 'ਚ ਆਪਣਾ ਅੰਮ੍ਰਿਤਸਰ 'ਚ ਕਾਂਗਰਸ ਦਾ ਆਪਣਾ ਮੇਅਰ ਬਣਾਵਾਂਗੇ।
ਠੰਡ ਦਾ ਵੀ ਕੋਈ ਅਸਰ ਦਿਖਾਈ ਨਹੀਂ ਦੇ ਰਿਹਾ, ਲੋਕਾਂ 'ਚ ਉਤਸ਼ਾਹ ਹੀ ਬੜਾ।
ਨਹੀਂ, ਕੋਈ ਠੰਡ ਦਾ ਨਹੀਂ। ਇਹ ਠੰਡ ਅੱਜ ਲੋਕਾਂ 'ਚ ਗਰਮੀ ਹੈ, ਲੋਕਾਂ 'ਚ ਅੱਜ ਮੌਜੂਦਾ ਸਰਕਾਰ ਹੈ ਜਿਹੜੀ ਝਾੜੂ ਵਾਲੀ ਹੈ, ਉਹਨਾਂ ਦੇ ਖਿਲਾਫ ਗੁੱਸਾ ਹੈ। ਉਹ ਠੰਡ 'ਚ ਗੁੱਸਾ ਆਪਣਾ ਕੱਢਣ ਬਾਹਰ ਨਿਕਲ ਰਿਹਾ ਔਰ ਬੜੇ ਉਤਸ਼ਾਹ ਨਾਲ ਲੋਕ ਬਾਹਰ ਆ ਰਹੇ ਨੇ। ਧੰਨਵਾਦ ਜੀ।
ਕੀ ਕਹਿਣਾ ਜੀ, ਕੀ ਨਾਮ ਹੈ ਤੁਹਾਡਾ, ਕਿੰਨੀ ਨੰਬਰ ਵਾਰਡ ਹੈ, ਕੀ ਕਹਿਣਾ ਚਾਹੋਗੇ, ਅੱਜ VOTING ਪ੍ਰਕਿਰਿਆ ਸ਼ੁਰੂ ਹੋਈ ਹੈ?
ਮੇਰਾ ਨਾਮ ਬਲਦੇਵ ਸਿੰਘ ਹੈ ਜੀ। ਮੈਂ ਸ਼੍ਰੋਮਣੀ ਅਕਾਲੀ ਦਲ ਦਾ ਉਮੀਦਵਾਰ ਹਾਂ। ਚੋਣ ਨਿਸ਼ਾਨ ਮੇਰਾ ਤੱਕੜੀ ਹੈ। ਅੱਜ ਬੜਾ ਹੀ ਕਰਮ ਵਾਲਾ ਔਰ ਭਾਗਾਂ ਵਾਲਾ ਦਿਨ ਆ, ਕਿਉਂਕਿ ਆਹ ਦਿਨ ਆ ਇਹ ਕਿਹੋ ਜਿਹਾ ਦਿਨ ਹੁੰਦਾ ਹੈ ਕਿ ਲੋਕਾਂ ਦਾ ਆਪਣਾ ਅਧਿਕਾਰ ਹੁੰਦਾ ਹੈ, ਲੋਕਾਂ ਨੇ ਆਪਣਾ ਉਮੀਦਵਾਰ ਚੁਣਨਾ ਹੁੰਦਾ ਔਰ ਆਪਣੀ ਵੋਟ ਦਾ ਉਹ ਲੋਕ ਇਸਤੇਮਾਲ ਕਰਕੇ ਮਨਪਸੰਦ ਦਾ ਆਪਣਾ ਉਮੀਦਵਾਰ ਜਿਹੜਾ ਚੁਣਦੇ ਆ। ਔਰ ਅੱਜ ਜਿਹੜੀ ਸਮਾਂ ਚੱਲ ਰਿਹਾ, ਬਹੁਤ ਵਧੀਆ ਵੋਟ ਜਿਹੜੀ ਉਹ ਚਾਲੂ ਹੋਈ ਸੀ 7 ਵਜੇ। ਆਪਾਂ ਗੁਰੂ ਮਹਾਰਾਜ ਦੇ ਘਰ ਦਰਸ਼ਨ ਕਰਕੇ ਆਏ, ਬਾਬਾ ਦੀਪ ਸਿੰਘ ਦੇ ਘਰ। ਸੰਗਤ ਨੂੰ ਬੇਨਤੀ ਪਹਿਲਾਂ ਕੀਤੀ ਘਰ ਘਰ ਜਾ ਕੇ ਕਿ ਜਿਹੜੀ ਵੋਟ ਆ ਚੋਣ ਨਿਸ਼ਾਨ ਤੱਕੜੀ ਤੇ ਪਾਓ। ਤੇ ਬਹੁਤ ਵਧੀਆ ਮਾਹੌਲ ਚੱਲ ਰਿਹਾ। ਲੇਕਿਨ ਗੱਲ ਇਹ ਆ, ਸਾਡੇ ਨਾਲ ਹੋਇਆ ਧੱਕਾ। ਧੱਕਾ ਤਾਂ ਹੋਇਆ ਕਿ ਅਨਗੜ੍ਹ ਦੀ ਜਿਹੜੀ ਵੋਟ ਆ ਮੇਰੀ 800-900 ਵੋਟ ਆ ਜਿਹੜੀ, ਇੱਕ ਤਰਫਾ ਨੀਵਾਂ ਬੰਨਾ ਅਨਗੜ੍ਹ ਦਾ ਜਿਹੜਾ 52 ਨੰਬਰ ਵਾਰਡ ਦਾ ਸਾਰਾ ਕੱਟਤਾ। ਇਹ ਤੁਸੀਂ ਵੇਖੋ ਕਿਹੜੀ ਸਰਕਾਰ ਇਦਾਂ ਦੀ ਪਹਿਲੀ ਵਾਰ ਆਈ ਆ ਜਿਹੜੀ ਸਰਕਾਰ ਨੇ ਲੋਕਾਂ ਦਾ ਹੱਕ ਖੋਹ ਲਿਆ। ਵੋਟ ਦਾ ਹੱਕ ਇੱਕ ਹੁੰਦਾ ਕਿ ਲੋਕ ਆਪਣੀ ਮਰਜ਼ੀ ਨਾਲ ਵੋਟ ਪਾਉਣ ਔਰ ਆਪਣਾ ਜਿਹੜਾ ਮਰਜ਼ੀ ਉਮੀਦਵਾਰ ਚੁਣਨ। ਲੇਕਿਨ ਸਾਡੇ ਨਾਲ ਧੱਕਾ ਹੋਇਆ, ਜਿੰਨੀ ਅਨਗੜ੍ਹ ਦੀ ਵੋਟ ਆ ਨੀਵੇਂ ਇਲਾਕੇ ਦੀ, ਸਾਰੀ ਇਹਨਾਂ ਨੇ ਕੱਟ ਸੁੱਟੀ ਆ। ਔਰ ਆਪਣੀ ਮਰਜ਼ੀ ਨਾਲ ਕਈ ਤੇ ਸਾਨੂੰ ਪਤਾ ਲੱਗਾ ਕਿ ਇਹਨਾਂ ਵੋਟਾਂ ਬਣਾਈਆਂ। ਸਾਡੀ ਪੂਰੀ ਕੋਸ਼ਿਸ਼ ਹੋਊਗੀ, ਅਸੀਂ ਜਾਲੀ ਵੋਟ ਨਹੀਂ ਪਾਉਣ ਦੇਣੀ। ਮੇਰੀ ਬੇਨਤੀ ਹੈ ਜਿਹੜੇ ਜਿਹੜੇ ਮੇਰੇ ਵੀਰ ਸੁਣਨ ਕਿ ਜਾਲੀ ਵੋਟ ਪਾਉਣ ਦੀ ਕੋਸ਼ਿਸ਼ ਨਹੀਂ ਕਰਨੀ, ਜੋ ਸਹੀ ਹੈ ਉਹ ਕਰੋ। ਲੇਕਿਨ ਸਰਕਾਰ ਦਾ ਕੋਈ ਵਧੀਆ ਇੱਦਾਂ ਵਧੀਆ ਤਰੀਕਾ ਨਹੀਂ ਰਿਹਾ, ਕਿਉਂਕਿ ਇਲੈਕਸ਼ਨ ਲੜੋ, ਇਲੈਕਸ਼ਨ ਲੜਨਾ ਹਰ ਬੰਦੇ ਦਾ ਫਰਜ਼ ਆ। ਉਮੀਦਵਾਰ ਆਪੋ ਆਪਣੀ ਪਾਰਟੀ ਦੇ, ਕਿਸੇ ਦੀ ਵੋਟ ਕੱਟਣੀ, ਕਿਸੇ ਦਾ ਹੱਕ ਖੋਹ ਲੈਣਾ, ਇਹ ਕਿੱਥੋਂ ਦਾ ਨਿਆਂ ਵਾ? ਲੇਕਿਨ ਕੋਈ ਨਹੀਂ, ਸੰਗਤ ਸਾਹਿਬ ਜੀ ਦਾ ਫਤਿਹ 52 ਨੰਬਰ ਵਾਰਡ ਦੀ ਸੰਗਤ ਤਿਆਰ ਆ। ਅਸੀਂ ਕੋਈ ਵੀ ਬਾਹਰ ਦਾ ਉਮੀਦਵਾਰ ਨਹੀਂ ਜਿਤਾਵਾਂਗੇ, ਆਪਣੀ ਵਾਰਡ ਦਾ ਉਮੀਦਵਾਰ ਸੰਗਤ ਦੀ ਬਣਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।